ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬੰਦ ਗੋਭੀ ਬਾਰੇ ਗੱਲ ਕਰਦੇ ਹਾਂ ਜੀ। ਬੰਦ ਗੋਭੀ ਦੀ ਫਸਲ 'ਚ ਖੜੇ ਹਾਂ ਆਪਾਂ, ਤੇ ਆਪਾਂ ਬੂਟਾ ਲਾਇਆ ਸੀਗਾ ਪੱਚੀ ਸੌ ਬੂਟਾ, ਤੇ ਜਾਣੀ ਜਿਹੜੇ ਆਪ ਸੇਲ ਕਰਦੇ ਆ ਉਹਨਾਂ ਨੂੰ ਇਹ ਦਿੱਕਤ ਬਹੁਤ ਆਉਂਦੀ ਹੈਗੀ ਵੀ ਹਰ ਹਰੇਕ ਪੁੱਛਦਾ, ਹਰੇਕ ਕਸਟਮਰ ਕਹਿੰਦਾ ਵੀ ਜਿਹੜਾ ਇਹਦੇ ਵਿੱਚ ਕੀੜਾ ਹੁੰਦਾ ਵੀ ਉਹਦੀ ਕਿਵੇਂ ਕੀ ਗੱਲਬਾਤ ਆ, ਵੀ ਵਾਕਈ ਇਹਦੇ ਵਿੱਚ ਕੀੜਾ ਹੁੰਦਾ। ਤੇ ਇਹ ਜਾਣੀ ਕੀੜੇ ਕਰਕੇ ਇੰਨੀ ਬਦਨਾਮ ਹੋ ਗਈ ਨਾ ਫਸਲ ਇਹ, ਤੇ ਕਸਟਮਰ ਜਿਵੇਂ ਡਾਇਰੈਕਟ ਇਹਦਾ ਫੁੱਲ ਆ, ਜਿਵੇਂ ਮੰਨ ਲਓ ਆਹ ਫੁੱਲ ਆ ਇਹਦਾ, ਡਾਇਰੈਕਟ ਇਦਾਂ ਫੁੱਲ ਲੈਣ ਤੋਂ ਨਾ ਬਹੁਤ ਪਰਹੇਜ਼ ਕਰਦੇ ਹੈਗੇ। ਤੇ ਜਿਵੇਂ ਹੁਣ ਜਿੰਨੇ ਵੀ ਫਾਸਟ ਫੂਡ ਹੁੰਦੇ ਆ, ਬਾਕੀ ਬਰਗਰ ਆ, ਨਿਊਡਲ, ਸੈਂਡਵਿਚ, ਮੋਮੋਜ, ਸਪਰਿੰਗ ਰੋਲ, ਉਹਨਾਂ ਵਿੱਚ ਪਤਾ ਨਹੀਂ ਦੋਸਤੋ ਕੀ ਕੁਝ ਪਾਇਆ ਹੁੰਦਾ, ਤੇ ਸਭ ਤੋਂ ਵੱਧ ਜ਼ਿਆਦਾ ਵਰਤੋਂ ਨਾ ਪੱਤਾ ਗੋਭੀ ਦੀ ਹੁੰਦੀ ਆ ਉਹਦੇ ਵਿੱਚ। ਤੇ ਇਹ ਤਾਂ ਆਪਣੀ ਫਰੈਸ਼ ਆ ਜੀ ਬਿਲਕੁਲ। ਤੇ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਹਫ਼ਤੇ 'ਚ ਮੈਨੂੰ ਲੱਗਦਾ ਇੱਕ ਇੱਕ ਹਫ਼ਤੇ ਦੀ ਦਸ ਦਸ ਦਿਨਾਂ ਦੀ ਪੱਤਾ ਗੋਭੀ ਪਈ ਰਹਿੰਦੀ ਆ, ਉੱਪਰੋਂ ਪੱਤੇ ਲਾਹੀ ਜਾਂਦੇ ਆ ਤੇ ਉਹਨੂੰ ਉਹਦੀ ਵਰਤੋਂ ਕਰੀ ਜਾਂਦੇ ਆ, ਕਿਉਂਕਿ ਚੰਗੀ ਤਰ੍ਹਾਂ ਕਰੀਮ ਕਰੂਮ ਪਾ ਕੇ ਚੰਗੀ ਤਰ੍ਹਾਂ ਬਣਾ ਕੇ ਉਹਨੂੰ ਵਧੀਆ ਜਿਹਾ, ਤੇ ਉਹ ਅਸੀਂ ਪੂਰਾ ਚੰਗੀ ਤਰ੍ਹਾਂ ਪੂਰਾ ਸਵਾਦ ਲੈ ਲੈ, ਮਜ਼ੇ ਲੈ ਲੈ ਖਾਂਦੇ ਆਂਗੇ। ਸੋ ਪਤਾ ਨਹੀਂ ਉਹਦੇ ਵਿੱਚ ਕਿਹੜੇ ਸੁੰਡ ਸੰਡ ਕੀੜੇ ਕੂੜੇ ਸਾਰਾ ਕੁਝ ਉਦਾਂ ਹੀ ਖਾ ਜਾਂਦੇ ਆ। ਤੇ ਇਹ ਜਿਹੜੀ ਆਪਾਂ ਫਰੈਸ਼ ਚੀਜ਼ ਆ, ਫਰੈਸ਼ ਸੈਲਡ ਆ, ਇਹ ਖਾਣ ਤੋਂ ਆਪਾਂ ਬਚਦੇ ਆ। ਤੇ ਸਭ ਤੋਂ ਜ਼ਿਆਦਾ ਇਹਦਾ ਕੰਮ ਆ ਜਿਹੜਾ ਜਿਨ੍ਹਾਂ ਦਾ ਜ਼ਿਆਦਾ ਵਜਨ ਆ, ਵਜਨ ਘਟਾਉਣ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਆ ਇਹ। ਤੇ ਬਾਕੀ ਦੋਸਤੋ ਜਿਹੜੀ ਕੀੜੇ ਵਾਲੀ ਗੱਲ ਆ, ਉਹ ਮੈਨੂੰ ਤਾਂ ਨਹੀਂ ਅੱਜ ਤੱਕ ਪਤਾ ਲੱਗੀ ਵੀ ਜਿਹੜਾ ਕੀੜਾ ਸੀ ਇਹ ਕਿਹਦੇ ਦਿਮਾਗ ਵਿੱਚ ਚਲਿਆ ਗਿਆ, ਕਿਹਦੀ ਡੈਥ ਹੋ ਗਈ ਕੀੜੇ ਅੰਦਰ ਜਾਣ ਨਾਲ, ਜਾਂ ਵੀ ਕਿਹੜੇ ਡਾਕਟਰ ਨੇ ਦੇਖਿਆ ਉਹ। ਇਹ ਗੱਲ ਦਾ ਹਜੇ ਮੈਨੂੰ ਲੱਗਦਾ ਵੀ ਮੈਨੂੰ ਤਾਂ ਕਲੀਅਰ ਨਹੀਂ ਹੈਗਾ। ਬਾਕੀ ਜੇ ਕਿਸੇ ਨੂੰ ਪਤਾ ਹੋਵੇ ਤੇ ਉਹ ਵੀ ਤੁਸੀਂ ਮੈਸੇਜ ਕਰਕੇ ਦੱਸ ਦਿਓ। ਕਿਸੇ ਨੇ ਜਿਹੜੀ ਸੈਲਡ ਵਿੱਚ ਪੱਤ ਗੋਭੀ ਖਾਧੀ ਸੀ ਤੇ ਉਹ ਜਿਹੜਾ ਕੀੜਾ ਸੀ ਉਹਦੇ ਦਿਮਾਗ ਵਿੱਚ ਚਲਿਆ ਗਿਆ ਸੀ ਤੇ ਉਹਦੀ ਡੈਥ ਹੋ ਗਈ ਸੀ। ਨਹੀਂ, ਬਾਕੀ ਜਿਹੜੇ ਵੱਡੇ ਡਾਕਟਰ ਨੇ ਉਹਨਾਂ ਦੀ ਸਲਾਹ ਲਿਆ ਕਰੋ ਤੁਸੀਂ। ਤੇ ਬਾਕੀ ਮੇਰੇ ਨਾਲ ਵੀ ਲਿੰਕ 'ਚ ਹੈਗੇ ਨੇ, ਮੈਨੂੰ ਵੀ ਡਾਕਟਰਾਂ ਨੇ ਹੀ ਇਦਾਂ ਮੇਰੇ ਨਾਲ ਗੱਲਬਾਤ ਹੋਈ ਸੀ ਤੇ ਅਸੀਂ ਗੱਲਬਾਤ ਕਰੀ ਸੀ ਵੀ ਡਾਕਟਰ ਸਾਹਿਬ ਇਦਾਂ ਕਰਕੇ ਵੀ ਹੁੰਦਾ ਕੋਈ ਕੀੜਾ ਇਹਦੇ ਵਿੱਚ, ਤੇ ਉਹਨਾਂ ਨੇ ਹਾਸੇ ਵਿੱਚ ਗੱਲ ਕਰਕੇ ਮੈਨੂੰ ਸਲਾਹ ਦਿੱਤੀ ਸੀ ਵੀ ਸਭ ਤੋਂ ਜ਼ਿਆਦਾ ਵੀ ਇਹ ਨਾ ਆਪਾਂ ਨੂੰ ਜਿਹੜਾ ਇਹਦਾ ਰੇਟ ਬਹੁਤ ਘੱਟ ਹੁੰਦਾ ਤੇ ਘੱਟ ਰੇਟ ਵਿੱਚ ਜਿਹਦਾ ਵਜਨ ਜ਼ਿਆਦਾ ਘਟਾਉਣ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਜਿਹੜੀ ਪੱਤਾ ਗੋਭੀ ਆ, ਤੇ ਸੈਲਡ ਦੇ ਰੂਪ ਵਿੱਚ ਖਾਂਦੇ ਆਗੇ। ਤੇ ਬਾਕੀ ਦੋਸਤੋ ਤੁਸੀਂ ਵੀ ਇਦਾਂ ਜਿਹੜੀਆਂ ਅਫਵਾਹਾਂ ਨੇਗੀਆਂ, ਇਹ ਜਿਹੜੀਆਂ ਗਲਤ ਗੱਲਾਂ ਨੇਗੀਆਂ ਵੀ ਜਿਵੇਂ ਕੀੜਾ ਹੁੰਦਾ ਜਾਂ ਪਤਾ ਨਹੀਂ ਦਿਮਾਗ ਵਿੱਚ ਜਾ ਕੇ ਪਤਾ ਨਹੀਂ ਡੈਥ ਹੋ ਜਾਂਦੀ ਆ, ਸੋ ਇਹਨਾਂ ਇਹਨਾਂ ਗੱਲਾਂ ਕਰਕੇ ਲੋਕ ਨਾ ਇਹਨਾਂ ਤੋਂ ਅਵਾਇਡ ਕਰਦੇ ਆਗੇ, ਬਚਦੇ ਆ ਵੀ ਇਹਨੂੰ ਸੈਲਡ ਦੇ ਰੂਪ ਵਿੱਚ ਨਾ ਹੀ ਖਾਧਾ ਜਾਵੇ। ਤੇ ਜਿਹੜੇ ਫਾਸਟ ਫੂਡ ਹੁੰਦੇ ਆ ਉਹਨਾਂ ਵਿੱਚ ਪਤਾ ਨਹੀਂ ਲੱਗਦਾ ਜੀ, ਚਾਹੇ ਕੀੜਾ ਵੀ ਹੋਵੇ ਚਾਹੇ ਸੁੰਡ ਹੋਣ, ਉਹ ਸਾਰਾ ਨਿਕਲ ਜਾਂਦੇ ਆਗੇ। ਸੋ ਦੋਸਤੋ ਜੇ ਇਹ ਗੱਲ ਆਪਣੀ ਚੰਗੀ ਲੱਗੀ ਤੇ ਵੀਡੀਓ ਆਪਣੀ ਜਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜੇ ਕਿਸੇ ਨੂੰ ਪਤਾ ਕੀੜੇ ਦੀ ਗੱਲ ਦਾ ਤੇ ਉਹ ਵੀ ਆਪਾਂ ਨੂੰ ਕਮੈਂਟ ਵਿੱਚ ਜਰੂਰ ਇੱਕ ਵਾਰੀ ਮੈਸੇਜ ਕਰ ਦਿਓ ਜੀ। ਧੰਨਵਾਦ ਦੋਸਤੋ।